ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਅੱਜ ਦੀ ਸ਼ੁਰੂਆਤ ਮੈਂ ਕੀਤੀ ਹੈ ਸ਼ਾਮ ਨੂੰ ਸਾਢੇ ਛੇ, ਪੌਣੇ ਸੱਤ ਦਾ ਟਾਈਮ ਹੈਗਾ। ਸਬਜ਼ੀ ਨੂੰ ਤੜਕਾ ਲਾਉਂਦੀ ਸੀਗੀ ਮੈਂ, ਪਹਿਲਾਂ ਕੱਪੜੇ ਧੋ ਕੇ ਹਟੀ ਹੈਗੀ। ਤੇ ਸਬਜ਼ੀ 'ਚ ਬਣਾਉਂਗੀ ਮੈਂ ਮਟਰ ਪਨੀਰ। ਹਾਂਜੀ, ਪਨੀਰ ਵੀ ਮੈਂ ਕੱਟ ਕੇ ਰੱਖ ਲਿਆ ਤੇ ਮਟਰ ਪਹਿਲਾਂ ਦੇ ਕੱਢੇ ਹੋਏ ਸੀਗੇ, ਇਹਨੂੰ ਮੈਂ ਸਟੋਰ ਕਰਕੇ ਰੱਖੇ ਹੋਏ ਹੈਗੇ ਤੇ ਜਿੰਨੇ ਕੁ ਲੋੜ ਹੁੰਦੇ ਆਪਾਂ ਪਾ ਲੈਂਦੇ ਹੈਗੇ। ਟਮਾਟਰ ਤੇ ਤਿੰਨ ਚਾਰ ਪਿਆਜ਼ ਆ ਇਹ। ਹੂੰ ਅੰਬ ਮੈਂ ਖਾਧਾ ਵਾ, ਉਹ ਇੱਕ ਪੂਰਾ ਅੰਬ ਖਾ ਗਈ ਮੈਂ, ਮੈਨੂੰ ਬਾਹਲੇ ਪਸੰਦ ਹੈਗੇ। ਤੇ ਭਾਂਡੇ ਭੁੰਡੇ ਆਪਾਂ ਨੇ ਮਾਂਜ ਰੱਖੇ ਹੈਗੇ। ਨਵੀਂ ਪਨੀਰ ਖਾਈ ਜਾਂਦੀ ਆ। ਤੇ ਗਰੇਚੀ ਸਾਡਾ ਇੱਥੇ ਸੁੱਤਾ ਪਿਆ, ਕੱਲ੍ਹ ਇਹਨੂੰ ਬੁਖਾਰ ਹੋ ਗਿਆ ਸੀ। ਤੇ ਆਹ ਵਾਲੇ ਕੱਪੜੇ ਤਾਰ ਤੇ ਸੁੱਕੇ ਨਹੀਂ, ਫਿਰ ਮੈਂ ਇੱਥੇ ਲਿਆ ਕੇ ਰੱਖਤੇ। ਆਹ ਦੇਖੋ, ਚਾਰ ਕੁ ਵਜੇ ਲੱਗੀ ਸੀ ਅੱਜ ਮੈਂ ਧੋਣ ਸ਼ਾਮ ਨੂੰ। ਕਣਕ ਵੀ ਮੈਂ ਇਕੱਠੀ ਕਰਕੇ ਰੱਖਤੀ, ਅੰਦਰ ਰਖਾ ਦੂੰਗੀ ਜਸ਼ਨ ਤੋਂ। ਤੇ ਕੱਪੜੇ ਇੱਧਰ ਪਾਤੇ ਸੀਗੇ। ਗਰਮੀ 'ਚ ਰੋਜ਼ ਹੀ ਹੋ ਜਾਂਦੇ ਕੱਪੜੇ ਤਾਂ। ਚਲੋ ਹੁਣ ਆਪਾਂ ਤੜਕਾ ਲਾਵਾਂਗੇ। ਹੁਣ ਪਾ ਦੂੰਗੀ ਮੈਂ ਪਿਆਜ਼, ਹਰੀ ਮਿਰਚ ਤੇ ਅਦਰਕ ਨੂੰ ਸੇਕ ਲੱਗ ਗਿਆ ਸੀ। ਅੱਜ ਅਸੀਂ ਸਾਰਾ ਦਿਨ ਇੱਥੇ ਬੈਠੇ ਰਹੇ, ਇੱਥੇ ਹੀ ਮੈਂ ਸੌਂ ਗਈ ਸੀਗੀ, ਕੂਲਰ ਚੱਲੀ ਗਿਆ। ਇੱਥੇ ਨਵੀਂ ਨੇ ਆਪਦੇ ਸਕੂਲ ਦਾ ਕੀਤਾ ਕੰਮ, ਨਾਲੇ ਦੇਖੀ ਗਈ ਕਾਰਟੂਨ। ਹਾਂਜੀ, ਸਬਜ਼ੀ ਵੀ ਬਸ ਆਪਣੀ ਬਣਨ ਵਾਲੀ ਹੈਗੀ ਤੇ ਬਸ ਥੋੜ੍ਹਾ ਸੇਕ ਹੋਰ ਲੱਗੂਗਾ। ਤੇ ਇੱਧਰ ਮੈਂ ਬਣਾਉਂਗੀ ਸਾਬਣ ਨਿੰਮ ਵਾਲੀ। ਜੀ ਸਾਬਣ ਆਪਾਂ ਨੇ ਕੱਦੂਕਸ ਕਰਕੇ ਰੱਖ ਲਈ, ਮਤਲਬ ਵੀ ਪਤਲੀ ਪਤਲੀ ਕੱਟ ਲਈ। ਤੇ ਆਹ ਹੈਗਾ ਗਾ ਨਿੰਮ ਦਾ ਪੇਸਟ ਤੇ ਹਲਦੀ। ਹਲਦੀ ਮੈਂ ਗੰਢੀ ਵਾਲੀ ਪਾਈ ਹੈ। ਤੇ ਪਾਣੀ ਆਪਣਾ ਪੂਰਾ ਗਰਮ ਹੋ ਗਿਆ, ਇਹਦੇ ਉੱਤੇ ਰੱਖਾਂਗੇ। ਹਾਂਜੀ, ਆਪਣੀ ਨਿੰਮ ਵਾਲੀ ਸਾਬਣ ਤੇ ਹਲਦੀ ਵਾਲੀ ਬਣ ਕੇ ਹੋ ਗਈ ਤਿਆਰ। ਹੁਣ ਮੈਂ ਇਹਨਾਂ ਵਿੱਚ ਕੱਢ ਦੂੰਗੀ। ਤੇ ਆ ਮੈਂ ਵਿਟਾਮਿਨ ਈ ਦੇ ਦੋ ਕੈਪਸੂਲ ਪਾਏ ਆ, ਇੱਕ ਪਤਾ ਨਹੀਂ ਕਿੱਧਰ ਗਿਆ, ਦੋ ਪਾਏ ਸੀਗੇ, ਇੱਕ ਆ ਪਿਆ। ਤੇ ਆਪਣੀ ਜਿਹੜੀ ਸਾਬਣ ਬਣ ਕੇ ਹੋ ਗਈ ਤਿਆਰ। ਦੇਖੋ, ਆਪਣੀ ਸਾਬਣ ਵੀ ਬਣ ਗਈ। ਤੇ ਨਾ ਮੈਂ ਦੂਜੇ ਪਲਾਸਟਿਕ ਦੇ ਜਿਹੜੇ ਸੀਗੇ ਤੇ ਉਹਨਾਂ 'ਚ ਨਹੀਂ ਮੈਂ ਕੱਢੀ ਗਈ ਜਿਹੜੇ ਡੱਬੀਆਂ ਜਿਹੀਆਂ ਸੀ, ਕਿਉਂਕਿ ਨਾ ਉਹ ਪਤਲੀਆਂ ਵਾਲੀਆਂ ਸੀ, ਮੈਂ ਕਿਹਾ ਕਿਤੇ ਇਹ ਗਰਮ ਪਾ ਕੇ ਕਿਤੇ ਪਿਘਲ ਨਾ ਜਾਣ, ਫਿਰ ਮੈਂ ਇਹਨਾਂ 'ਚ ਕੱਢਤੀ। ਤੇ ਇਹ ਬਸ ਥੋੜ੍ਹੇ ਟਾਈਮ ਨੂੰ ਤਿਆਰ ਹੋ ਜਾਣਗੇ। ਤੇ ਇੱਧਰ ਆਪਣੀ ਜਿਹੜੀ ਸਬਜ਼ੀ ਸੀਗੀ ਮਟਰ ਪਨੀਰ ਦੀ, ਉਹ ਵੀ ਬਣ ਕੇ ਹੋ ਗਈ ਤਿਆਰ। ਦੇਖੋ, ਜਸ਼ਨ ਨੇ ਖਾ ਕੇ ਵੀ ਦੇਖੀ, ਕਹਿੰਦਾ ਮੰਮੀ ਬਹੁਤ ਸਵਾਦ ਹੈ। ਜਿਹੜਾ ਆਪਾਂ ਨੇ ਅਦਰਕ ਸੁਕਾਇਆ ਸੀ ਨਾ, ਉਹ ਵਾਲਾ ਹੀ ਪਾਉਂਦੀ ਹੁੰਦੀ ਹਾਂ ਮੈਂ, ਮਾੜਾ ਜਿਹਾ ਬਸ ਚੁਟਕੀ ਕੁ ਪਾ ਦਿੰਦੀ ਹੁੰਦੀ ਹਾਂ। ਤੇ ਹੁਣ ਮੈਂ ਬਣਾਉਂਗੀ ਰੋਟੀ। ਤੇ ਤਵੇ ਦੀ ਨਾ ਡੰਡੀ ਨਹੀਂ ਹੈਗੀ, ਤਾਂ ਕਰਕੇ ਫਿਰ ਮੇਰਾ ਹੱਥ ਮੱਚਦਾ ਸੀ, ਫਿਰ ਮੈਂ ਇਹ ਵਾਲਾ ਲਾ ਲਿਆ ਕੱਪੜਾ। ਜੀ ਜਸ਼ਨ ਵਾਸਤੇ ਰੋਟੀ ਪਾਤੀ। ਤੇ ਲੈ ਨਵੀਂ ਫੜਾਇਆ। ਖੀਰਾ ਕਿੱਥੇ ਰੱਖਤਾ ਨਵੀਂ? ਪਤਾ ਨਹੀਂ, ਨਵੀਂ ਫੜਾਉਂਗੀ ਰੋਟੀ। ਹਾਂਜੀ, ਅੱਜ ਦਿਨ ਹੈਗਾ ਸੋਮਵਾਰ। ਕੰਮ ਮੇਰੇ ਸਾਰੇ ਹੋ ਗਏ ਸੀਗੇ ਤੇ ਅੱਜ ਮੈਂ ਵੀਡੀਓ ਚਲਾਈ ਨਹੀਂ ਸੀਗੀ। ਸਾਫ ਸਫਾਈਆਂ ਵੀ ਹੋ ਗਈਆਂ। ਕੱਪੜੇ ਕੱਲ੍ਹ ਧੋਤੇ ਸੀਗੇ ਤੈਅ ਮਾਰਨ ਵਾਲੇ ਇਹ ਵੀ, ਤੇ ਅੱਜ ਮੈਂ ਧੋਤਾ ਕੰਬਲ। ਕੰਬਲ ਮੈਂ ਤੁਹਾਨੂੰ ਦਿਖਾਉਂਦੀ ਹੈਗੀ, ਬਾਹਲਾ ਔਖਾ ਧੋਤਾ ਮੈਂ ਤਾਂ ਕੰਬਲ। ਤੇ ਇਹਦੇ ਵਿੱਚ ਵੀ ਮੈਂ ਕਣਕ 'ਚ ਹੱਥ ਮਾਰ ਗਈ ਸੀ ਦੋ ਤਿੰਨ ਵਾਰੀ, ਸੁੱਕੀ ਪਈ ਹੈ ਬਸ। ਤੇ ਆਹ ਵਾਲਾ ਵੱਡਾ ਕੰਬਲ ਧੋਤਾ ਮੈਂ ਜਿਹਦੇ ਦਾ ਪਾਣੀ ਨਿਚੜ ਗਿਆ, ਫਿਰ ਕੰਧ ਤੇ ਪਾ ਦਾਂਗੇ ਸੁੱਕਣੇ ਨੂੰ। ਹਾਂਜੀ, ਟਾਈਮ ਤਿੰਨ ਦਾ ਹੋ ਗਿਆ ਤੇ ਕੰਬਲ ਦਾ ਪਾਣੀ ਵੀ ਬਹੁਤ ਜ਼ਿਆਦਾ ਵਧੀਆ ਨਿਚੜ ਗਿਆ। ਤੇ ਹੁਣ ਮੈਂ ਕੋਠੇ ਤੇ ਪਾ ਕੇ ਆਉਂਗੀ ਸੁੱਕਣੇ। ਤੇ ਅੱਜ ਮੈਂ ਦੰਦਾਂ ਤੇ ਕੋਈ ਖਾਸ ਚੀਜ਼ ਲਾਈ ਹੈ, ਜੇ ਤੁਸੀਂ ਕਮੈਂਟ ਕਰਕੇ ਪੁੱਛੋਗੇ ਤਾਂ ਮੈਂ ਜ਼ਰੂਰ ਦੱਸੂੰਗੀ ਤੇ ਵੀ ਦੰਦ ਇੰਨੇ ਸਾਫ਼ ਚਿੱਟੇ ਕਾਹਦੇ ਨਾਲ ਹੁੰਦੇ ਹੈਗੇ। ਤੇ ਮੈਂ ਤੁਹਾਡੇ ਨਾਲ ਇਹ ਚੀਜ਼ ਬਣਾ ਕੇ ਵੀ ਸ਼ੇਅਰ ਕਰੂੰਗੀ, ਤੇ ਪਰ ਉਹਦੇ ਵਾਸਤੇ ਤੁਹਾਨੂੰ ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਕਰਨਾ ਪਊਗਾ ਚੈਨਲ ਨੂੰ। ਤੇ ਚਲੋ ਜੀ, ਫਿਰ ਪਹਿਲਾਂ ਮੈਂ ਕੰਬਲ ਸੁੱਕਣੇ ਪਾਇਆ ਵਾਂ, ਫਿਰ ਮੈਂ ਕੱਢ ਕੇ ਰੱਖੂੰਗੀ ਚੌਲੇ। ਤੇ ਚੌਲੇ ਮੈਂ ਵੈਸੇ ਹੀ ਕੱਢ ਕੇ ਰੱਖਣੇ ਹੈਗੇ, ਕਿਉਂਕਿ ਜਸ਼ਨ ਕਹਿੰਦਾ ਮੰਮੀ ਮੈਨੂੰ ਕਾਲੇ ਚਨੇ ਬਣਾ ਕੇ ਦੇਈਂ, ਛੋਲੇ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਤੈਨੂੰ ਉਹ ਹੀ ਬਣਾ ਦੂੰਗੀ, ਕਿਉਂਕਿ ਉਹਨੂੰ ਬਾਹਲੇ ਪਸੰਦ ਹੈਗੇ। ਜਿੱਦੇ ਦਾ ਆ ਉਹਨੇ ਘੱਟ ਤੋਂ ਘੱਟ ਛੇ ਸੱਤ ਵਾਰ ਧਰਾ ਲਏ ਹੋਣਗੇ। ਤੇ ਚਲੋ ਜੀ, ਪਹਿਲਾਂ ਮੈਂ ਪਾ ਕੇ ਆਉਂਦੀ ਹਾਂ ਕੰਬਲ। ਤੇ ਨਵੀਂ ਨਵੀਂ ਨੇ ਕੱਲ੍ਹ ਵਾਲੇ ਕੱਪੜੇ ਤਾਂ ਪਾਏ ਕਿਉਂਕਿ ਇਹ ਕਿਹੜਾ ਬਾਹਰ ਜਾਂਦੀ ਹੈਗੀ, ਨਾ ਹੀ ਪਸੀਨਾ ਆਉਂਦਾ ਹੈਗਾ। ਤੇ ਸ਼ਾਮ ਨੂੰ ਬਦਲੇ ਸੀਗੇ ਇਹਨੇ, ਹਨਾ ਨਵੀਂ? ਹਾਂ, ਜਮਾਂ ਸ਼ਾਮ ਨੂੰ ਹੀ ਬਦਲੇ ਸੀਗੇ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਟੀ ਸ਼ਰਟ ਇਹੀ ਪਾ ਲਾ। ਚੌਲੇ ਮੇਰੇ ਕੱਢ ਕੇ ਰੱਖੇ ਪਏ ਇੱਥੇ, ਮੈਂ ਕਿਹਾ ਚੱਲ ਮੈਂ ਆ ਕੇ ਕੱਢੂੰਗੀ। ਹਾਂਜੀ, ਆਪਾਂ ਨੇ ਬਣਾ ਲਿਆਂਦਾ ਮੈਂਗੋ ਸ਼ੇਕ, ਜਿਹੜਾ ਕਿ ਪੰਜਾਹ ਸੱਠ ਰੁਪਈਆਂ ਦਾ ਦਿੰਦੇ ਆ ਗਲਾਸ, ਤੇ ਅਸੀਂ ਜੇ ਦੁਕਾਨ ਖੋਲੀ ਤਾਂ ਅਸੀਂ ਦਿਆ ਕਰਾਂਗੇ ਪੰਜਾਹ ਪਚਵੰਜਾ ਦਾ, ਹਨਾ? ਵਧੀਆ ਉਹ ਵੀ। ਨਵੀਂ ਛਿੱਲੀ ਜਾਂਦੀ ਲਸਣ। ਤੇ ਹੁਣ ਅਸੀਂ ਪੀਵਾਂਗੇ ਮੈਂਗੋ ਸ਼ੇਕ, ਹੈ ਨਵੀਂ? ਹਾਂਜੀ, ਮੌਸਮੀ ਤੇ ਪਾਈਨਐਪਲ ਦਾ ਬਣਾ ਕੇ ਦਿੰਦੀ ਮੈਂ ਜਸ਼ਨ ਤੇ ਨਵੀਂ ਵਰਗਿਆਂ ਨੂੰ ਜੂਸ। ਤੇ ਸਾਰਾ ਸਮਾਨ ਆਪਾਂ ਨੇ ਤਿਆਰ ਕਰ ਲਿਆ। ਤੇ ਹੁਣ ਪਹਿਲਾਂ ਆਪਾਂ ਬਣਾ ਲਈਏ ਜੂਸ ਮੌਸਮੀ ਤੇ ਪਾਈਨਐਪਲ ਦਾ। ਲਓ ਜੀ, ਮੌਸਮੀ ਤੇ ਪਾਈਨਐਪਲ ਦਾ ਜੂਸ ਬਣ ਕੇ ਆਪਣਾ ਹੋ ਗਿਆ ਤਿਆਰ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕਾਲਾ ਨਮਕ।
ਹੁਣ ਇਹਨੂੰ ਹਿਲਾ ਦਿਆਂਗੇ ਚੰਗੀ ਤਰ੍ਹਾਂ ਤੇ ਪੀ ਲਾਂਗੇ। ਆ ਜਾਓ, ਤੁਸੀਂ ਵੀ ਪੀ ਲਓ ਮੌਸੰਮੀ ਦਾ ਘਰ ਦਾ ਬਣਿਆ ਹੋਇਆ ਜੂਸ। ਦੇਖੋ ਕਿੰਨਾ ਵਧੀਆ ਕਲਰ ਹੈ ਤੇ ਖੁਸ਼ਬੂ ਵੀ ਵਧੀਆ ਹੈ, ਬਾਸ਼ਨਾ ਆਈ ਜਾਂਦੀ ਇਹਦੇ ਵਿੱਚੋਂ। ਹਾਂਜੀ, ਇੱਧਰ ਆਪਾਂ ਨੇ ਤੜਕਾ ਲਾਉਣਾ ਸ਼ੁਰੂ ਕਰਤਾ। ਇੱਧਰ ਕਾਲੇ ਛੋਲੇ ਜਿਹੜੇ ਉਹ ਬਣੀ ਜਾਂਦੇ, ਬਸ ਬਣ ਹੀ ਗਏ। ਤੇ ਤੜਕਾ ਤਾਂ ਵੈਸੇ ਮੈਂ ਲਾਉਣਾ ਨਹੀਂ ਸੀ, ਮੈਂ ਕਿਹਾ ਨਾ ਥੋੜ੍ਹਾ ਜਿਹਾ ਪਨੀਰ ਪਿਆ ਤੇ ਮੈਂ ਕਿਹਾ ਜਿਹੜਾ ਆਪਾਂ ਪਿਆਜ਼ ਇਹਦੇ ਵਿੱਚ ਪਾਉਣੇ ਸੀਗੇ ਕਾਲੇ ਛੋਲਿਆਂ ਦੀ ਦਾਲ 'ਚ, ਤੇ ਉਹ ਮੈਂ ਕਿਹਾ ਚੱਲ ਸਾਰਾ ਇਹਦੇ ਵਿੱਚ ਪਨੀਰ ਵੀ ਪੈ ਜਾਊਗਾ, ਤੇ ਮੈਂ ਕਿਹਾ ਚਲੋ ਤੜਕਾ ਲਾ ਕੇ ਪਾ ਦਿੰਦੀ ਹੈਗੀ। ਤੇ ਇੱਧਰ ਆਪਾਂ ਨੇ ਧਰੀਆਂ ਸੇਵੀਆਂ, ਸੇਵੀਆਂ ਵੀ ਆਪਣੀਆਂ ਬਣੀ ਜਾਂਦੀਆਂ। ਤੇ ਇੱਧਰ ਆਪਣਾ ਲੱਗੀ ਜਾਂਦਾ ਗਾ ਤੜਕਾ। ਤੜਕਾ ਆਪਣਾ ਭੁੱਜ ਗਿਆ। ਹਲਕਾ ਜਿਹਾ ਮੈਂ ਨਮਕ ਪਾ ਲਿਆ ਸੀ ਕਿਉਂਕਿ ਨਮਕ ਨਾਲ ਜਿਹੜੇ ਟਮਾਟਰ ਗਲ ਜਾਂਦੇ ਆ। ਤੇ ਹਲਕੀ ਜਿਹੀ ਚੁਟਕੀ ਕੁ ਮੈਂ ਪਾਉਂਗੀ ਕਾਲੀ ਮਿਰਚ। ਹਾਂਜੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਪਾਣੀ, ਜ਼ਿਆਦਾ ਨਹੀਂ। ਹਾਂਜੀ, ਆਪਣਾ ਤੜਕਾ ਭੁੱਜ ਗਿਆ ਸੀ ਤੇ ਫਿਰ ਆਪਾਂ ਨੇ ਪਾਤਾ ਪਨੀਰ। ਹੁਣ ਥੋੜ੍ਹਾ ਜਿਹਾ ਸੇਕ ਲਵਾ ਕੇ ਫਿਰ ਆਪਣੇ ਇੱਧਰ ਦਾਲ ਵੀ ਬਣੀ ਪਈ ਹੈ ਛੋਲਿਆਂ ਦੀ। ਇਹਦੇ ਵਿੱਚ ਨਾ ਮੈਂ ਸਾਬਤਾ ਹੀ ਲਸਣ ਪਾਤਾ ਸੀਗਾ ਤੇ ਘੁਲ ਜੂਗਾ। ਤੇ ਇਹਦੇ ਵਿੱਚ ਹੁਣ ਆਹ ਪਾ ਦਿਆਂਗੇ ਆਪਾਂ ਪਨੀਰ। ਹਾਂਜੀ, ਹੁਣ ਆਪਾਂ ਬਣਾਵਾਂਗੇ ਰੋਟੀ। ਤਵਾ ਆਪਾਂ ਨੇ ਧਰ ਲਿਆ ਤੇ ਫਟਾਫਟ ਲਾ ਲਈ ਰੋਟੀ। ਸਬਜ਼ੀ ਵੀ ਆਪਣੀ ਬਣ ਗਈ। ਹਾਂਜੀ, ਲਾਈਟ ਵੀ ਵਗ ਗਈ ਤੇ ਮੈਂ ਬਸ ਹੁਣੇ ਨਹਾ ਕੇ ਆਈ ਹੈਗੀ। ਗਰਮੀ ਬਹੁਤ ਹੋਈ ਪਈ ਹੈਗੀ, ਹਨੇਰੀ ਚੱਲੀ ਜਾਂਦੀ, ਹਨੇਰੀ ਦੇ ਕਰਕੇ ਕੱਟ ਲੱਗ ਗਿਆ। ਤੇ ਹੁਣ ਆਪਾਂ ਵੀਡੀਓ ਦੀ ਕਰਾਂਗੇ ਸਮਾਪਤੀ। ਵੀਡੀਓ ਨਾ ਮੇਰੇ ਤੋਂ ਥੋੜ੍ਹੀ ਵੀ ਬਣਦੀ ਹੈਗੀ ਕਿਉਂਕਿ ਮੈਂ ਤਾਂ ਕੰਮ 'ਚ ਹੀ ਲੱਗੀ ਰਹਿੰਦੀ ਹਾਂ। ਅੱਜ ਮੈਂ ਵੱਡਾ ਕੰਬਲ ਧੋਤਾ ਸੀ, ਉਦੋਂ ਵੀ ਵੀਡੀਓ ਨਹੀਂ ਮੈਂ ਚਲਾਈ ਗੀ ਕਿਉਂਕਿ ਬਾਹਰ ਜਦੋਂ ਫੋਨ ਟਰਾਈਪੋਡ 'ਤੇ ਲਾਉਂਦੇ ਹੈਗੇ ਅਤੇ ਉਦੋਂ ਫੋਨ ਨਾ ਗਰਮ ਹੋ ਜਾਂਦਾ ਗਾ, ਅਤੇ ਤਾਂ ਕਰਕੇ ਫਿਰ ਮੈਂ ਜਿਹੜੀ ਵੀਡੀਓ ਨਹੀਂ ਬਣਾਈ ਗੀ। ਅਤੇ ਹੋਰ ਫਿਰ ਮੈਂ ਨਵੀਂ ਨੂੰ ਬਾਹਰ ਕਹਿੰਦੀ ਨਹੀਂ ਵੀ ਤੂੰ ਖੜ੍ਹ ਕੇ ਵੀਡੀਓ ਬਣਾ ਦੇ, ਮੈਂ ਕਹਿ ਦਿੰਦੀ ਹਾਂ ਗਰਮੀ ਹੈਗੀ ਚੱਲ। ਅਤੇ ਉਹ ਆਪਦਾ ਸਕੂਲ ਦਾ ਕੰਮ ਕਰਦੀ ਸੀਗੀ। ਅਤੇ ਹੁਣ ਵੀਡੀਓ ਦੀ ਕਰਦੇ ਹਾਂ ਆਪਾਂ ਸਮਾਪਤੀ, ਮਿਲਦੇ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਆ।